ਜਥੇਬੰਦੀਆਂ ਨੂੰ ਇਹ ਹੋਇਆ ਹੋਇਆ ਵੀ ਸਾਡੇ ਨਾਲ ਬਹੁਤ ਲੋਕ ਨੇ, ਜਿਹੜੇ ਲੋਕ ਅਣਖੀ ਨੇ ਉਹ ਲੋਕ ਆ ਚੁੱਕੇ ਨੇ, ਜੋ ਘਰਾਂ 'ਚ ਬੈਠੇ ਨੇ ਉਹ ਲੋਕਾਂ ਨੂੰ ਵੀ ਆਉਣਾ ਚਾਹੀਦਾ। ਮੈਂ ਤਾਂ ਇੱਕ ਗੱਲ ਚਾਹੁੰਦਾ, ਉਰੇ ਦੇਖੋ ਸਰਕਾਰ ਨੇ ਕਿੰਨਾ ਗੰਦ ਪਾਇਆ, ਆਮ ਲੋਕਾਂ ਦੇ ਘਰਾਂ ਦੇ ਜਵਾਕ ਨੇ, ਇਹ ਕੋਈ ਬਹੁਤ ਉਹ ਨਹੀਂ ਹੈਗੇ। ਜਿੱਥੇ ਇਹ ਇਹ ਕਹਿੰਦੇ ਨੇ ਲੋਕਤੰਤਰ ਰਾਜ ਹੈ, ਲੋਕਤੰਤਰ ਰਾਜ ਹੈ, ਲੋਕਾਂ ਦਾ ਰਾਜ ਹੈ, ਇਹ ਤਾਂ ਤਾਨਾਸ਼ਾਹੀ ਰਾਜ ਹੈ। ਇਹਨਾਂ ਨੇ ਤਾਨਾਸ਼ਾਹੀ ਕਰਤਾ ਲੋਕਾਂ ਨੇ। ਔਰ ਜਿਹੜੇ ਕਿਸਾਨਾਂ ਨੂੰ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਕਿਸਾਨਾਂ ਨੂੰ ਇਹ ਹੈ ਨਾ ਵੀ ਸਾਡੇ ਘਰ ਨਹੀਂ ਅੱਗ ਲੱਗੀ, ਹਰੇਕ ਦੇ ਘਰੇ ਅੱਗ ਹੈ। ਇਹ ਸਾਡੇ ਘਰੇ ਅੱਗ ਲੱਗੀ ਤਾਂ ਸੇਕ ਸਾਡੇ ਸੇਕ ਸੇਕ ਗਵਾਂਢੀ ਨੂੰ ਵੀ ਆਉਣਾ।
ਅੱਜ ਸੇਕ ਸਾਨੂੰ ਹੈ ਤੇ ਕੱਲ ਨੂੰ ਸੋਨੂੰ ਵੀ ਲੱਗਣਾ ਹੈ।
ਇਹ ਗੱਲ ਦਾ ਇਹ ਗੱਲਾਂ ਯਾਦ ਰੱਖਿਓ। ਅੱਜ ਕੋਈ ਨਾ ਤੁਸੀਂ ਨਹੀਂ ਆ ਰਹੇ, ਕੋਈ ਗੱਲ ਨਹੀਂ ਹੈਗੀ, ਪਰ ਕੱਲ ਨੂੰ ਸੇਕ ਤੁਹਾਡੇ ਘਰੇ ਵੀ ਲੱਗਣਾ। ਇਹ ਗੱਲ ਦਾ ਜ਼ਰੂਰ ਪਹੁੰਚੋ।
ਹਾਂ, ਫੇਰ ਤੁਸੀਂ ਚੀਕਾਂ ਮਾਰੋਗੇ।
ਸਾਡੀ ਅਪੀਲ ਹੈ, ਸਾਡੀ ਅਪੀਲ ਹੈ, ਜਿਹੜੇ ਅਣਖੀ ਲੋਕ ਨੇ ਉਹ ਪਹੁੰਚ ਰਹੇ ਨੇ, ਸਾਰੇ ਲੋਕ ਇੱਥੇ ਪਹੁੰਚੋ, ਇਕੱਠ ਤੇ ਜ਼ਰੂਰ ਪਹੁੰਚੋ ਬਾਈ ਜੀ, ਸਾਡੀ ਅਪੀਲ ਹੈ।
ਵੱਧ ਤੋਂ ਵੱਧ, ਵੱਧ ਤੋਂ ਵੱਧ ਆ ਜਾਓ ਮੇਰੇ ਵੀਰੋ, ਜਿੰਨੇ ਕੁ ਹੋ ਸਕਦਾ ਆ ਜਾਓ। ਅਸੀਂ ਭੁੱਲੇ ਨਹੀਂ ਚੁਰਾਸੀ ਆ, ਦਾਦੇ ਨੇ ਚੁਰਾਸੀ ਚ ਖੜਕਾਇਆ ਸੀ ਦਿੱਲੀ ਤੇ ਹੁਣ ਪੋਤਾ ਦਿੱਲੀ ਦੁਬਾਰੇ ਖੜਕਾਊਗਾ। ਆ ਜਾਓ ਮੇਰੇ ਵੀਰੋ, ਜਿੰਨੇ ਤੋਂ ਆਈਦਾ ਹੈ, ਵੱਧ ਤੋਂ ਵੱਧ ਸੰਗਤ ਆ ਜਾਓ। ਹੱਥ ਜੋੜ ਕੇ ਬੇਨਤੀ ਹੈ, ਆ ਜਾਓ।